ਰਸੋਈ ਵਿੱਚ ਲੁਕਿਆ ਹੈ ਅਰਬਪਤੀ ਬਣਨ ਦਾ ਰਾਜ। ਦੋਸਤੋ, ਤਵਾ ਸਾਡੇ ਰਸੋਈ ਘਰ ਦੀ ਸਭ ਤੋਂ ਜ਼ਰੂਰੀ ਚੀਜ਼ ਹੈ। ਜੇਕਰ ਤਵਾ ਨਹੀਂ ਹੋਵੇਗਾ ਤਾਂ ਰੋਟੀ ਕਿਵੇਂ ਬਣੇਗੀ? ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਵਾਸਤੂ ਅਨੁਸਾਰ ਤਵੇ ਦਾ ਕਿੰਨਾ ਮਹੱਤਵ ਹੈ ਤੇ ਇਹ ਵੀ ਕਿ ਕਿਸ ਖਾਸ ਜਗ੍ਹਾ ਤੇ ਕਿਸ ਖਾਸ ਤਰੀਕੇ ਨਾਲ ਤਵਾ ਰੱਖਣ ਤੇ ਮਿਲ ਸਕਦੀ ਹੈ ਤੁਹਾਨੂੰ ਬੇਸ਼ੁਮਾਰ ਦੌਲਤ, ਖੁੱਲ੍ਹ ਸਕਦੇ ਹਨ ਤੁਹਾਡੀ ਬੰਦ ਕਿਸਮਤ ਦੇ ਦਰਵਾਜ਼ੇ। ਦੋਸਤੋ, ਤਵਾ ਤੇ ਕੜਾਹੀ ਰਾਹੂ ਦੀ ਪ੍ਰਤੀਨਿਧਤਾ ਕਰਦੇ ਹਨ। ਜੇਕਰ ਕੋਈ ਔਰਤ ਗੰਦੇ ਤਵੇ ਜਾਂ ਫਿਰ ਗੰਦੀ ਕੜਾਹੀ ਨੂੰ ਇਸਤੇਮਾਲ ਵਿੱਚ ਲਿਆਉਂਦੀ ਹੈ ਤਾਂ ਉਸ ਦਾ ਸਿੱਧਾ ਪ੍ਰਭਾਵ ਉਸ ਦੇ ਪਤੀ ਤੇ ਪੈਂਦਾ ਹੈ। ਇਸ ਤੋਂ ਇਲਾਵਾ ਤੁਹਾਡੇ ਘਰ ਦੇ ਬੱਚੇ ਜਾਂ ਪਤੀ ਨਸ਼ੇ ਨਾਲ ਲਿਪਤ ਹੋ ਜਾਂਦੇ ਹਨ। ਤਾਂ ਮੰਨ ਕੇ ਚੱਲੋ ਕਿ ਇਸ ਤਰ੍ਹਾਂ ਰਾਹੂ ਦੇ ਕੁਪ੍ਰਭਾਵ ਨਾਲ ਕਾਰਨ ਹੋ ਸਕਦਾ ਹੈ। ਤੁਸੀਂ ਦੂਜੇ ਉਪਾਇਆਂ ਦੇ ਨਾਲ ਆਪਣੀ ਰਸੋਈ ਤੇ ਵੀ ਧਿਆਨ ਦਿਓ ਤੇ ਕਿਤੇ ਇਹ ਤਵੇ ਤੇ ਕੜਾਹੀ ਦੇ ਗਲਤ ਤਰੀਕੇ ਨਾਲ ਰੱਖਣ ਦੀ ਵਜ੍ਹਾ ਨਾਲ ਤਾਂ ਨਹੀਂ ਹੋ ਰਿਹਾ। ਆਓ ਜਾਣਦੇ ਹਾਂ ਤੁਹਾਡੇ ਕੰਮ ਦੀਆਂ ਗੱਲਾਂ, ਜਿਨ੍ਹਾਂ ਰਾਹੀਂ ਤੁਸੀਂ ਆਪਣੀ ਬੰਦ ਕਿਸਮਤ ਖੋਲ੍ਹ ਸਕਦੇ ਹੋ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖਣਾ ਤਾਂ ਕਿ ਮਾਂ ਲਕਸ਼ਮੀ ਦੀ ਕਿਰਪਾ ਹਮੇਸ਼ਾ ਤੁਹਾਡੇ ਪਰਿਵਾਰ ਤੇ ਬਣੀ ਰਹੇ। ਦੋਸਤੋ, ਤਵਾ ਨਾ ਸਿਰਫ ਤੁਹਾਡੇ ਰੋਟੀ ਬਣਾਉਣ ਦੇ ਕੰਮ ਆਉਂਦਾ ਹੈ, ਬਲਕਿ ਇਹ ਤੁਹਾਡੇ ਘਰ ਵਿੱਚ ਧਨ ਤੇ ਬਰਕਤ ਵੀ ਲਿਆਉਣ ਦਾ ਕੰਮ ਕਰਦਾ ਹੈ। Vastu Gyan ਵਿੱਚ ਤਵੇ ਨਾਲ ਸੰਬੰਧਿਤ ਕਈ ਉਪਾਅ ਦੱਸੇ ਗਏ ਹਨ। ਤਵੇ ਦੇ ਇਹਨਾਂ ਉਪਾਇਆਂ ਨੂੰ ਅਜ਼ਮਾ ਕੇ ਤੁਸੀਂ ਧਨ, ਖੁਸ਼ਹਾਲੀ ਤੇ ਘਰ ਨੂੰ ਤਰੱਕੀ ਵੱਲ ਲਿਜਾ ਸਕਦੇ ਹੋ। ਆਓ ਅਜ਼ਮਾਈਏ ਤਵੇ ਦੇ ਇਹ ਉਪਾਅ। ਨੰਬਰ 1, ਜਦ ਤੁਸੀਂ ਸਵੇਰੇ ਖਾਣਾ ਬਣਾਉਂਦੇ ਹੋ ਤਾਂ ਤਵੇ ਨੂੰ ਗਰਮ ਕਰਨ ਤੋਂ ਬਾਅਦ ਰੋਜ਼ ਇਸਤੇਮਾਲ ਹੋਣ ਵਾਲੇ ਨਮਕ ਨੂੰ ਤਵੇ ਤੇ ਪਾਓ, ਪਰ ਇਸ ਗੱਲ ਦਾ ਧਿਆਨ ਰੱਖੋ ਕਿ ਨਮਕ ਵਿੱਚ ਕੋਈ ਵੀ ਦੂਜੀ ਚੀਜ਼ ਜਿਵੇਂ ਹਲਦੀ ਜਾਂ ਮਿਰਚ ਨਾ ਮਿਲਿਆ ਹੋਵੇ। ਹੁਣ ਇਸ ਤੋਂ ਬਾਅਦ ਸਭ ਤੋਂ ਪਹਿਲਾਂ 2 ਜਾਂ 3 ਇੰਚ ਦੀ ਰੋਟੀ ਬਣਾ ਲਓ। ਹੁਣ ਇਸ ਰੋਟੀ ਨੂੰ ਇਹੋ ਜਿਹੀ ਜਗ੍ਹਾ ਤੇ ਰੱਖ ਦਿਓ ਜਿੱਥੇ ਕੋਈ ਜਾਨਵਰ ਉਸ ਨੂੰ ਖਾ ਸਕੇ। ਇਸ ਤਰ੍ਹਾਂ ਕਰਨ ਨਾਲ ਘਰ ਦੀ ਸਾਰੀ ਨਕਾਰਾਤਮਕਤਾ ਖਤਮ ਹੋ ਜਾਂਦੀ ਹੈ ਤੇ ਘਰ ਵਿੱਚ ਖੁਸ਼ਹਾਲੀ ਬਣੀ ਰਹਿੰਦੀ ਹੈ। ਨੰਬਰ 2, ਘਰ 'ਚ ਜਦ ਤਵੇ ਦਾ ਇਸਤੇਮਾਲ ਨਾ ਹੋਵੇ ਤਾਂ ਉਸ ਨੂੰ ਇਸ ਤਰ੍ਹਾਂ ਰੱਖੋ ਕਿ ਉਹ ਦਿਖੇ ਨਾ, ਭਾਵ ਉਸ ਨੂੰ ਅਲਮਾਰੀ ਵਿੱਚ ਰੱਖੋ, ਖੁੱਲ੍ਹੇ ਵਿੱਚ ਨਹੀਂ। ਤਵੇ ਜਾਂ ਕੜਾਹੀ ਨੂੰ ਕਦੇ ਵੀ ਉਲਟਾ ਨਹੀਂ ਰੱਖਣਾ ਚਾਹੀਦਾ। ਤਵੇ ਤੇ ਕੜਾਹੀ ਜਿੱਥੇ ਖਾਣਾ ਬਣਦਾ ਹੈ ਉਸ ਦੇ ਸੱਜੇ ਪਾਸੇ ਰੱਖੋ। ਕਦੇ ਵੀ ਖਾਣਾ ਬਣਾਉਣ ਦੇ ਬਾਅਦ ਉਸੇ ਵੇਲੇ ਉਸ ਨੂੰ ਖਾਲੀ ਚੁੱਲ੍ਹੇ ਤੇ ਨਾ ਰੱਖੋ।
ਨੰਬਰ 3, ਅਕਸਰ ਦੇਖਣ ਵਿੱਚ ਆਉਂਦਾ ਹੈ ਕਿ ਕੁਝ ਲੋਕ ਰੋਟੀ ਪਕਾਉਣ ਤੋਂ ਬਾਅਦ ਗਰਮ ਤਵੇ ਨੂੰ ਗੰਦੇ ਭਾਂਡਿਆਂ ਵਿੱਚ ਧੋਣ ਲਈ ਰੱਖ ਦਿੰਦੇ ਹਨ। ਜੇਕਰ ਤੁਸੀਂ ਵੀ ਇਸ ਤਰ੍ਹਾਂ ਕਰਦੇ ਹੋ ਤਾਂ ਇਸ ਆਦਤ ਨੂੰ ਹੁਣੇ ਛੱਡ ਦਿਓ। ਹਮੇਸ਼ਾ ਤਵੇ ਨੂੰ ਸਾਬਣ ਦੇ ਨਾਲ ਸਾਫ਼ ਪਾਣੀ ਨਾਲ ਧੋ ਕੇ ਹੀ ਰੱਖਣਾ ਚਾਹੀਦਾ ਹੈ। ਉੱਥੇ ਇਸ ਗੱਲ ਦਾ ਵੀ ਧਿਆਨ ਰੱਖੋ ਕਿ ਤਵਾ ਇਹੋ ਜਿਹੀ ਜਗ੍ਹਾ ਤੇ ਰੱਖਿਆ ਹੋਣਾ ਚਾਹੀਦਾ ਹੈ ਕਿ ਜਿੱਥੇ ਬਾਹਰ ਵਾਲੇ ਲੋਕਾਂ ਦੀ ਤਵੇ ਤੇ ਨਜ਼ਰ ਨਾ ਪਵੇ। ਨੰਬਰ 4, ਤਵੇ ਨੂੰ ਹਮੇਸ਼ਾ ਲਿਟਾ ਕੇ ਰੱਖਣਾ ਚਾਹੀਦਾ ਹੈ। ਮੰਨਿਆ ਜਾਂਦਾ ਹੈ ਕਿ ਤਵੇ ਨੂੰ ਖੜ੍ਹਾ ਕਰਕੇ ਰੱਖਣ ਨਾਲ ਘਰ ਵਿੱਚ ਲੜਾਈ ਹੁੰਦੀ ਹੈ। ਇਸ ਤੋਂ ਇਲਾਵਾ ਇਸ ਗੱਲ ਦਾ ਵੀ ਧਿਆਨ ਰੱਖੋ ਕਿ ਤਵੇ ਨੂੰ ਕਦੇ ਵੀ ਗੈਸ ਤੇ ਖਾਲੀ ਨਹੀਂ ਛੱਡਣਾ ਚਾਹੀਦਾ। ਕੁਝ ਲੋਕਾਂ ਦੀ ਆਦਤ ਹੁੰਦੀ ਹੈ ਕਿ ਰੋਟੀ ਸੇਕਣ ਤੋਂ ਬਾਅਦ ਖਾਲੀ ਤਵਾ ਗੈਸ ਤੇ ਐਵੇਂ ਹੀ ਛੱਡ ਦਿੰਦੇ ਹਨ। ਜੇਕਰ ਇਸ ਤਰ੍ਹਾਂ ਕਰਦੇ ਹੋ ਤਾਂ ਇਸ ਆਦਤ ਨੂੰ ਹੁਣੇ ਛੱਡ ਦਿਓ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਧਨ ਦੀ ਹਾਨੀ ਹੁੰਦੀ ਹੈ। ਨੰਬਰ 5, ਗਰਮ ਤਵੇ ਤੇ ਕਦੇ ਵੀ ਪਾਣੀ ਨਹੀਂ ਛਿੜਕਣਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਕਰਨਾ ਚੰਗਾ ਨਹੀਂ ਹੁੰਦਾ। ਘਰ 'ਚ ਵੱਡੇ ਬਜ਼ੁਰਗ ਇਸ ਤਰ੍ਹਾਂ ਕਰਨ ਤੋਂ ਮਨਾ ਕਰਦੇ ਹਨ। ਗਰਮ ਤਵੇ ਤੇ ਪਾਣੀ ਛਿੜਕਣਾ ਇੱਕ ਅਪਸ਼ਗਨ ਮੰਨਿਆ ਜਾਂਦਾ ਹੈ। ਗਰਮ ਤਵੇ ਤੇ ਪਾਣੀ ਪਾਉਣ ਨਾਲ ਜੋ ਛਨ ਛਨ ਦੀ ਆਵਾਜ਼ ਹੁੰਦੀ ਹੈ, ਉਸ ਨਾਲ ਨੈਗੇਟਿਵ ਐਨਰਜੀ ਆਉਂਦੀ ਹੈ। ਉੱਥੇ ਇਹ ਵੀ ਮੰਨਿਆ ਜਾਂਦਾ ਹੈ ਕਿ ਜਦ ਘਰ 'ਚ ਕਿਸੇ ਦੀ ਵੀ ਮੌਤ ਹੋ ਜਾਂਦੀ ਹੈ ਤਾਂ ਉਸ ਦੀ 13ਵੀਂ ਦੇ ਦਿਨ ਵੀ ਗਰਮ ਤਵੇ ਤੇ ਪਾਣੀ ਛਿੜਕਿਆ ਜਾਂਦਾ ਹੈ। ਇਸ ਲਈ ਆਮ ਦਿਨਾਂ 'ਚ ਇਸ ਤਰ੍ਹਾਂ ਕਰਨਾ ਸ਼ੁਭ ਮੰਨਿਆ ਜਾਂਦਾ ਹੈ। ਇਸ ਦੇ ਨਾਲ ਹੀ ਇਹ ਵੀ ਮਾਨਤਾ ਹੈ ਕਿ ਗਰਮ ਤਵੇ ਤੇ ਪਾਣੀ ਪਾਉਣ ਨਾਲ ਮੌਲੇਧਾਰ ਬਾਰਿਸ਼ ਹੁੰਦੀ ਹੈ ਤੇ ਇਹੋ ਜਿਹੀ ਵਰਖਾ ਤਬਾਹੀ ਦਾ ਕਾਰਨ ਬਣਦੀ ਹੈ। ਇਸ ਕਾਰਨ ਘਰ ਦੇ ਬਜ਼ੁਰਗ ਇਸ ਤਰ੍ਹਾਂ ਕਰਨ ਤੋਂ ਮਨਾ ਕਰਦੇ ਹਨ। ਨੰਬਰ 6, ਜੋਤਿਸ਼ 'ਚ ਤਵੇ ਦਾ ਸੰਬੰਧ ਰਾਹੂ ਨਾਲ ਮੰਨਿਆ ਜਾਂਦਾ ਹੈ। ਇਸ ਲਈ ਇਸ ਦੀ ਸਾਫ਼ ਸਫਾਈ ਤੇ ਖਾਸ ਤੌਰ ਤੇ ਧਿਆਨ ਰੱਖਣਾ ਜ਼ਰੂਰੀ ਹੁੰਦਾ ਹੈ। ਜੇਕਰ ਤੁਸੀਂ ਰੋਟੀ ਬਣਾਉਣ ਤੋਂ ਬਾਅਦ ਤਵੇ ਨੂੰ ਖਾਲੀ ਤੇ ਗੰਦਾ ਛੱਡ ਦਿੰਦੇ ਹੋ ਤਾਂ ਇਹ ਬਹੁਤ ਹੀ ਖਰਾਬ ਗੱਲ ਹੈ। ਇਸ ਦਾ ਇਸਤੇਮਾਲ ਕਰਨ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖਣਾ ਚਾਹੀਦਾ ਹੈ, ਨਹੀਂ ਤਾਂ ਇਹ ਤੁਹਾਡੇ ਘਰ 'ਚ ਕੰਗਾਲੀ ਦਾ ਕਾਰਨ ਬਣ ਸਕਦਾ ਹੈ। ਵਾਸਤੂ 'ਚ ਘਰ ਦੀ ਨੈਗੇਟਿਵਿਟੀ ਨੂੰ ਖਤਮ ਕਰਨ ਦੇ ਲਈ ਤਵੇ ਤੇ ਰੋਟੀ ਸੇਕਣਾ ਸ਼ੁਰੂ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਨਮਕ ਛਿੜਕ ਦਿਓ। ਕਹਿੰਦੇ ਹਨ ਇਸ ਤਰ੍ਹਾਂ ਕਰਨਾ ਤੁਹਾਡੇ ਘਰ 'ਚ ਕਦੇ ਰੁਪਏ ਪੈਸੇ ਜਾਂ ਫਿਰ ਖਾਣੇ ਦੀ ਕਮੀ ਨਹੀਂ ਹੁੰਦੀ। ਉੱਥੇ ਇਸ ਗੱਲ ਦਾ ਇੱਕ ਵਿਗਿਆਨਿਕ ਮਹੱਤਵ ਇਹ ਹੈ ਕਿ ਇਸ ਤਰ੍ਹਾਂ ਕਰਨ ਨਾਲ ਤਵੇ ਤੇ ਮੌਜੂਦ ਸਾਰੇ ਕੀਟਾਣੂ ਤੁਹਾਨੂੰ ਮਰ ਜਾਂਦੇ ਹਨ।
ਤੇ ਰੋਟੀ ਖਾਣ ਵਾਲੇ ਨੂੰ ਕੋਈ ਬਿਮਾਰੀ ਨਹੀਂ ਲੱਗਦੀ। ਨੰਬਰ 7, Vastu Shastra ਅਨੁਸਾਰ ਤਵੇ ਤੇ ਪਹਿਲੀ ਰੋਟੀ ਬਣਾ ਕੇ ਉਸ ਨੂੰ ਕਿਸੇ ਇਸ ਤਰ੍ਹਾਂ ਦੀ ਜਗ੍ਹਾ ਤੇ ਰੱਖੋ ਜਿੱਥੇ ਉਸ ਨੂੰ ਕੋਈ ਜਾਨਵਰ ਜਾਂ ਪੰਛੀ ਖਾ ਲਵੇ। ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਘਰ ਦੀ ਨਕਾਰਾਤਮਕ ਊਰਜਾ ਦਾ ਨਾਸ਼ ਹੁੰਦਾ ਹੈ ਤੇ ਘਰ 'ਚ ਖੁਸ਼ਹਾਲੀ ਬਣੀ ਰਹਿੰਦੀ ਹੈ। ਜੋਤਿਸ਼ ਸ਼ਾਸਤਰ ਅਨੁਸਾਰ ਇਸ ਤਰ੍ਹਾਂ ਕਰਨ ਨਾਲ ਸ਼ਨੀਦੇਵ ਖੁਸ਼ ਹੁੰਦੇ ਹਨ। ਸ਼ਨੀਦੇਵ ਨੂੰ ਨਿਆਂ ਦਾ ਦੇਵਤਾ ਮੰਨਿਆ ਜਾਂਦਾ ਹੈ ਤੇ ਉਹਨਾਂ ਦੀ ਕਿਰਪਾ ਨਾਲ ਮਨੁੱਖ ਦੀ ਜ਼ਿੰਦਗੀ ਵਿੱਚ ਸਫਲਤਾ ਤੇ ਖੁਸ਼ਹਾਲੀ ਆਉਂਦੀ ਹੈ। ਨੰਬਰ 8, ਜਦ ਤਵਾ ਠੰਡਾ ਹੋ ਜਾਵੇ ਤਾਂ ਉਸ ਨੂੰ ਨਿੰਬੂ ਤੇ ਨਮਕ ਪਾ ਕੇ ਰਗੜੋ। ਇਸ ਤਰ੍ਹਾਂ ਕਰਨ ਨਾਲ ਤਵਾ ਚਮਕਦਾਰ ਤਾਂ ਹੋਵੇਗਾ ਹੀ, ਤੁਹਾਡੀ ਕਿਸਮਤ ਵੀ ਚਮਕ ਜਾਵੇਗੀ। ਤਵੇ ਜਾਂ ਕੜਾਹੀ ਨੂੰ ਕਦੇ ਵੀ ਤਿੱਖੀ ਚੀਜ਼ ਨਾਲ ਨਾ ਖੁਰਚੋ। ਹੋ ਸਕੇ ਤਾਂ ਇਸ ਨੂੰ ਗਿੱਲਾ ਕਰਕੇ ਰੱਖ ਦਿਓ ਤੇ ਬਾਅਦ ਵਿੱਚ ਹੌਲੀ-ਹੌਲੀ ਉਸ ਨਾਲ ਚਿਪਕੀ ਚਿਕਨਾਈ ਨੂੰ ਹਟਾਓ। ਤਵੇ ਜਾਂ ਕੜਾਹੀ ਨੂੰ ਕਦੇ ਵੀ ਜੂਠਾ ਨਾ ਕਰੋ, ਨਾ ਹੀ ਉਸ ਤੇ ਜੂਠੀ ਚੀਜ਼ ਰੱਖੋ। ਇਹਨਾਂ ਦੋਨਾਂ ਚੀਜ਼ਾਂ ਦੀ ਪਵਿੱਤਰਤਾ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਘਰ 'ਚ ਇਹਨਾਂ ਦੀ ਸਫਾਈ ਦਾ ਜਿੰਨਾ ਧਿਆਨ ਰੱਖਿਆ ਜਾਵੇਗਾ, ਧਨ ਦੇ ਆਗਮਨ ਦੇ ਰਸਤੇ ਉਨੇ ਹੀ ਆਸਾਨ ਹੋਣਗੇ। ਸਾਰੇ ਭਾਂਡਿਆਂ 'ਚ ਇਹ ਦੋ ਚੀਜ਼ਾਂ ਬਹੁਤ ਸਨਮਾਨ ਦੇ ਯੋਗ ਹਨ। ਦੋਸਤੋ, ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਦੋਸਤੋ, ਇਹ ਤਮਾਮ ਜਾਣਕਾਰੀ ਜਨ ਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਤੇ ਸਲਾਹਾਂ ਨੂੰ ਆਪਣੀ ਆਸਥਾ ਦੇ ਆਧਾਰ ਤੇ ਅਜ਼ਮਾਓ। ਵੀਡੀਓ ਦਾ ਉਦੇਸ਼ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।